ਸਤਿ ਸ਼੍ਰੀ ਅਕਾਲ ਜੀ। ਆਹ ਜੋ ਤੁਸੀਂ ਕੋਠੀ ਦੇਖ ਰਹੇ ਹੋ, ਇਹ ਦੋ ਹਜ਼ਾਰ ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਹੈ ਜੀ। ਥੱਲੇ ਬਾਰਾਂ ਸੌ ਸਕੁਅਰ ਫੁੱਟ ਹੈ, ਸੱਤ ਅੱਠ ਸੌ ਉੱਪਰ ਹੈ ਜੀ ਸਾਰਾ। ਸਾਰਾ ਉੱਨੀ ਸੌ ਦੋ ਹਜ਼ਾਰ ਸਕੁਅਰ ਫੁੱਟ ਏਰੀਆ ਜੀ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਫਰੰਟ ਦੇਖੋ, ਕਲਾਸੀਕਲ ਡਿਜ਼ਾਈਨ ਦੀ ਕੋਠੀ ਹੈ। ਫਰੰਟ ਲੁੱਕ ਦੇਖੋ ਕਿੰਨੀ ਸੋਹਣੀ ਹੈ ਤੇ ਉੱਪਰ ਜਾਲੀ ਵਗੈਰਾ ਲੱਗ ਗਈ, ਨੀਚੇ ਵਾਲੇ ਪੋਰਸ਼ਨ ਤੇ ਰਹਿੰਦੀ ਹੈ ਜਾਲੀ ਵਗੈਰਾ ਲੱਗ ਕੇ। ਜਦੋਂ ਪਲਾਸਟਰ ਵਗੈਰਾ ਹੋ ਕੇ, ਰੰਗ ਵਗੈਰਾ ਹੋ ਗਈ ਤਾਂ ਬਹੁਤ ਸੋਹਣੀ ਲੱਗਣੀ ਹੈ ਕੋਠੀ। ਤੇ ਅੰਦਰ ਤੋਂ ਤੁਹਾਨੂੰ ਦਿਖਾਵਾਂਗੇ, ਪਲਾਸਟਰ ਹੋਣਾ ਸ਼ੁਰੂ ਕੀਤਾ ਹੋਇਆ ਭਰਾ ਹੋਰਾਂ ਨੇ। ਤੇ ਬਾਈ ਹੋਰਾਂ ਨੇ, ਜਿਨ੍ਹਾਂ ਨੇ ਬਣਾਈ ਆ, ਠੇਕੇਦਾਰ ਸਾਹਿਬ ਦੇ, ਉਹਨਾਂ ਦਾ ਤੁਹਾਨੂੰ ਨੰਬਰ ਵੀ ਦੇਵਾਂਗੇ। ਤੇ ਅਗਰ ਤੁਸੀਂ ਵੀ ਆਪਣਾ ਮਕਾਨ ਬਣਾਉਣਾ ਚਾਹੁੰਦੇ ਹੋ ਤਾਂ ਕੰਟੈਕਟ ਕਰ ਸਕਦੇ ਹੋ। ਤਾਂ ਆਜੋ ਐਂਟਰ ਹੁੰਦੇ ਆ ਪੋਰਚ ਵਾਲੀ ਸਾਈਡ ਤੋਂ। ਤੇ ਪਲਾਸਟਰ ਦਾ ਕੰਮ ਚੱਲੀ ਜਾਂਦਾ ਜੀ। ਆਹ ਡਰਾਇੰਗ ਰੂਮ ਦਾ ਇੱਧਰ ਏਰੀਆ ਆ ਗਿਆ। ਇੱਥੋਂ ਬਾਹਰੋਂ ਵੀ ਗੇਟ ਦਿੱਤਾ ਹੋਇਆ। ਜਦੋਂ ਕੋਈ ਆਪਾਂ ਬਾਹਰੋਂ ਆਉਂਦੇ ਹਾਂ ਗੱਡੀ ਵਗੈਰਾ ਖੜ੍ਹਾ ਕੇ, ਤਾਂ ਆਪਾਂ ਇੱਧਰੋਂ ਕੋਈ ਬੰਦਾ ਆਉਂਦਾ ਤਾਂ ਇੱਧਰ ਦੀ ਵੀ ਐਂਟਰ ਹੋ ਸਕਦਾ। ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕੋਠੀ ਦੇ ਅੰਦਰ ਐਂਟਰ ਹੋ ਕੇ ਇੱਧਰੋਂ ਅੰਦਰ ਤੋਂ ਆਉਣਾ। ਤੇ ਡਰਾਇੰਗ ਰੂਮ ਦਾ ਏਰੀਆ ਬਹੁਤ ਖੁੱਲ੍ਹਾ ਜੀ। ਤੇ ਕੋਠੀ ਦੇ ਅੰਦਰ ਵੀ ਗੇਟ ਹੈ ਇਹਦਾ। ਤੇ ਆਜੋ ਦਿਖਾਉਣੇ ਆ ਅੰਦਰੋਂ ਕੋਠੀ। ਤੇ ਇੱਕ ਚੀਜ਼ ਹੋਰ ਆ ਜੀ ਇਹਦੇ 'ਚ, ਤੁਸੀਂ ਡਿਜ਼ਾਈਨਿੰਗ 'ਚ ਨਾ ਬੰਦਾ ਬਾਈ ਨੇ ਆਪ ਨਕਸ਼ਾ ਤਿਆਰ ਕੀਤਾ ਸਾਰਾ, ਜਿਹੜੇ ਬਾਈ ਮਾਲਕ ਨੇ ਕੋਠੀ ਦੇ। ਤੇ ਮਿਸਤਰੀ ਨੂੰ, ਬਾਈ ਨੂੰ, ਠੇਕੇਦਾਰ ਨੂੰ ਕਹਿੰਦਾ ਵੀ ਤੁਸੀਂ ਬਣਾ ਦਿਓ ਜਿਵੇਂ ਅਸੀਂ ਕਹਿੰਦੇ ਆ। ਆਹ ਦੇਖੋ, ਕਿਚਨ ਆਪਾਂ ਜ਼ਿਆਦਾਤਰ ਦੇਖਦੇ ਹਾਂ ਉੱਧਰ ਕੋਰਨਰ ਵਿੰਡੋ ਲੱਗੀ ਹੁੰਦੀ ਹੈ ਪੋਰਚ ਵਾਲੀ ਸਾਈਡ, ਇੱਥੇ ਬਾਈ ਨੇ ਪਿੱਛੇ ਕਰਤੀ ਕਿਚਨ, ਨਾਲ ਬੈੱਡਰੂਮ ਆ ਇੱਧਰਲੇ ਪਾਸੇ। ਤੇ ਆਪਣੇ ਦਿਮਾਗ ਨਾਲ ਆਪਾਂ ਨੂੰ ਜਦੋਂ ਵੀ ਕੋਈ ਸਹੀ ਚੀਜ਼ ਲੱਗਦੀ ਹੈ ਵੀ ਆਪਾਂ ਐਂ ਕਰਨੀ ਤਾਂ ਆਪਾਂ ਕਰ ਸਕਦੇ ਹਾਂ ਆਪਣੇ ਮਕਾਨ 'ਚ। ਆਪੋ ਆਪਣੀ ਸੋਚ ਅਲੱਗ ਅਲੱਗ ਹਰੇਕ ਦੀ। ਬੈੱਡਰੂਮ ਇਹ ਲੰਘ ਗਿਆ ਜੀ, ਬੈੱਡਰੂਮ ਆ ਜਿਹੜਾ ਇਹ ਦੇਖਿਆ ਤੁਸੀਂ। ਇੱਧਰ ਨਾਲ ਵਾਸ਼ਰੂਮ ਅਟੈਚ ਸੀਗਾ ਉਹਦੇ, ਖੁੱਲ੍ਹਾ ਬੈੱਡਰੂਮ ਸੀ। ਇੱਕ ਵਾਸ਼ਰੂਮ ਇੱਧਰ ਆ ਗਿਆ ਜੀ, ਇਹ ਕਾਮਨ ਆ ਗਿਆ, ਸਾਰਾ ਪਰਿਵਾਰ ਇਹਨੂੰ ਯੂਜ਼ ਕਰ ਸਕਦਾ, ਕੋਈ ਵੀ ਫੈਮਿਲੀ ਦਾ ਮੈਂਬਰ। ਇਹ ਅਲੱਗ ਤੋਂ ਇੱਕ ਅਲੱਗ ਤੋਂ ਹੀ ਰੱਖਿਆ ਹੋਇਆ ਕੰਸੈਪਟ ਇਹ ਵਾਸ਼ਰੂਮ। ਆਪਾਂ ਜ਼ਿਆਦਾਤਰ ਦੇਖਦੇ ਬੈੱਡਰੂਮਾਂ 'ਚ ਵੀ ਹੁੰਦੇ ਆ ਕਾਮਨ, ਕਈ ਵਾਰੀ ਨਹੀਂ ਰੱਖਿਆ ਹੁੰਦਾ, ਪਰ ਇੱਥੇ ਇੱਕ ਅਲੱਗ ਤੋਂ ਕਾਮਨ ਵਾਸ਼ਰੂਮ ਹੀ ਰੱਖਿਆ ਹੋਇਆ, ਇਹਨੂੰ ਕੋਈ ਵੀ ਫੈਮਿਲੀ ਮੈਂਬਰ ਯੂਜ਼ ਕਰ ਸਕਦਾ। ਤੇ ਇੱਧਰ ਆ ਗਿਆ ਜੀ, ਇੱਕ ਆ ਗਿਆ ਬੈੱਡਰੂਮ। ਤੇ ਬਹੁਤ ਵਧੀਆ ਤਰੀਕੇ ਨਾਲ ਦੋ ਬੈੱਡਰੂਮ ਆ ਗਏ, ਕਿਚਨ ਆ ਗਿਆ ਜੀ। ਉੱਧਰੋਂ ਐਂਟਰ ਹੋਏ ਸੀ ਆਪਾਂ, ਡਰਾਇੰਗ ਰੂਮ ਆ ਗਿਆ, ਹੈ ਨਾ। ਤੇ ਸੀਮਿਤ ਜਿਹਾ ਏਰੀਆ ਬਾਰਾਂ ਤੇਰਾਂ ਸੌ ਸਕੁਅਰ ਫੁੱਟ ਨੀਚੇ, ਜਿੰਨਾ ਕੁ ਆਪਾਂ ਨੂੰ ਕੁਛ ਚਾਹੀਦਾ। ਲੋਬੀ ਦਾ ਏਰੀਆ ਵੀ ਬਹੁਤ ਖੁੱਲ੍ਹਾ ਗਾ। ਤੇ ਡਬਲ ਪੋਰਸ਼ਨ ਨੂੰ ਲੁੱਕ ਸੋਹਣੀ ਦਿੱਤੀ ਹੈ ਜੀ। ਦੋ ਕੁ ਹਜ਼ਾਰ ਸਕੁਅਰ ਫੁੱਟ ਏਰੀਆ ਦੇ ਵਿੱਚ ਇੰਨੀ ਸੋਹਣੀ ਲੁੱਕ, ਫਰੰਟ ਤੋਂ ਐਂ ਲੱਗਦੀ ਹੈ ਕੋਠੀ ਤਿੰਨ ਹਜ਼ਾਰ ਪੈਂਤੀ ਸੌ ਸਕੁਅਰ ਫੁੱਟ ਏਰੀਆ ਹੁੰਦਾ, ਤਿੰਨ ਹਜ਼ਾਰ ਤਾਂ ਆਰਾਮ ਨਾਲ ਹੀ ਲੱਗਦੀ ਹੈ। ਤੇ ਬਾਈ ਸੀਮਿਤ ਜਿਹਾ ਏਰੀਆ ਬਣਾਇਆ ਹੋਇਆ ਡਬਲ ਪੋਰਸ਼ਨ। ਉੱਪਰ ਦਿਖਾਉਣੇ ਆ ਤੁਹਾਨੂੰ, ਇੱਕ ਬੈੱਡਰੂਮ ਬਣਾਇਆ ਭਰਾ ਉਹਨਾਂ ਨੇ, ਬੈੱਡਰੂਮ ਇੱਕ ਬਣਾਇਆ, ਪਰ ਕਵਰਡ ਏਰੀਆ ਬਾਹਰੋਂ ਫਰੰਟ ਤੋਂ ਲੱਗਦਾ ਵੀ ਉੱਪਰ ਵੀ ਉਨਾ ਹੋਣਾ, ਨੀਚੇ ਵੀ ਉਨਾ ਹੋਣਾ, ਕਿਉਂਕਿ ਥੱਲੇ ਜਿਹੜੀ ਸਾਰੀ ਆਪਸ਼ਨ ਉਹ ਆ ਗਈ। ਉਹ ਆਪਾਂ ਨੂੰ ਜਿੰਨਾ ਕੁ ਚਾਹੀਦਾ ਮਕਾਨ ਨੀਚੋਂ ਵਰਤਣ ਵਾਸਤੇ, ਦੋ ਬੈੱਡਰੂਮ, ਕਿਚਨ, ਡਰਾਇੰਗ ਰੂਮ ਆ ਗਿਆ। ਤਾਂ ਉੱਪਰ ਵਾਸਤੇ ਇੱਕ ਬੈੱਡਰੂਮ ਜ਼ਰੂਰੀ ਹੁੰਦਾ, ਪਰ ਇੱਕ ਬੈੱਡਰੂਮ ਦੇ ਕੇ ਬਾਈ ਉਹਨਾਂ ਨੇ ਲੁੱਕ ਇੱਦਾਂ ਦੀ ਦਿੱਤੀ ਆ ਵੀ ਜਿਵੇਂ ਦੋ ਤਿੰਨ ਬੈੱਡਰੂਮ ਉੱਪਰ ਬਣੇ ਹੁੰਦੇ ਆ, ਪਰ ਉੱਪਰ ਜ਼ਿਆਦਾ ਨਹੀਂ ਬਾਹਲਾ ਖਲਾਰਾ ਵਾ। ਖੁੱਲ੍ਹਾ ਏਰੀਆ ਆ ਗਿਆ ਜੀ, ਡੂਪਲੈਕਸ ਕੋਠੀ ਆ ਕਲਾਸੀਕਲ ਡਿਜ਼ਾਈਨ ਦੀ। ਤੇ ਆਹ ਓਪਨ ਏਰੀਆ ਆ ਗਿਆ, ਇੱਧਰ ਦਿਖਾਵਾਂਗੇ ਤੁਹਾਨੂੰ ਬੈੱਡਰੂਮ ਵੀ।
ਆ ਉੱਪਰ ਨੂੰ ਪੌੜੀਆਂ ਚੜ੍ਹਦੀਆਂ, ਟੈਂਕੀ ਵਗੈਰਾ ਰੱਖਣੀ ਹੈ ਪਾਣੀ ਵਾਲੀ। ਤੇ ਜਾਲੀ ਵਗੈਰਾ ਦਾ ਟ੍ਰੈਂਡ ਬਹੁਤ ਆ ਦੋਸਤੋ। ਆ ਦੇਖੋ, ਜਾਲੀ ਵੀ ਲੱਗੀ ਹੋਈ ਹੈ। ਤੇ ਉਧਰ ਦੇਖਦੇ ਆ, ਉਹ ਖੁੱਲ੍ਹਾ ਏਰੀਆ ਸਾਹਮਣੇ ਦਿਸ ਰਿਹਾ। ਤੇ ਕੁਰਸੀ ਵਗੈਰਾ ਲਾ ਕੇ, ਜਦੋਂ ਪਰਦੀ ਵਗੈਰਾ ਲਾ ਕੇ ਆਪਾਂ ਬੈਠ ਸਕਦੇ ਉੱਥੇ। ਤੇ ਆ ਗਿਆ ਜੀ ਬੈੱਡਰੂਮ, ਇਹ 'ਚ ਵਾਸ਼ਰੂਮ ਅਟੈਚ ਆ। ਇਹ ਉੱਪਰ ਆਪਸ਼ਨ ਹੈ ਵੀ ਵਾਸ਼ਰੂਮ ਵਗੈਰਾ ਵੀ ਨਾਲ ਅਟੈਚ। ਆਪਾਂ ਵੈਸੇ ਯੂਜ਼ ਬਹੁਤ ਘੱਟ ਕਰਦੇ ਹਾਂ, ਫੈਮਿਲੀ ਦੇ ਵਿੱਚ ਆਪਾਂ ਜ਼ਿਆਦਾ ਦੇਖਦੇ ਹਾਂ ਵੀ ਉੱਪਰ ਵਾਲਾ ਬੈੱਡਰੂਮ ਬਹੁਤ ਘੱਟ ਯੂਜ਼ ਕਰਦੇ ਹਾਂ, ਨੀਚੇ ਬਹੁਤ ਏਰੀਆ ਹੋ ਜਾਂਦਾ। ਤੇ ਦੋਸਤੋ, ਕਿਵੇਂ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰਿਓ। ਕੋਠੀ ਦਾ ਡਿਜ਼ਾਈਨ ਕਿਵੇਂ ਲੱਗਿਆ? ਬਾਈ ਹੋਰਾਂ ਨੇ ਨਕਸ਼ਾ ਆਪ ਤਿਆਰ ਕੀਤਾ। ਤੁਸੀਂ ਵੀ ਆਪਾਂ ਇਹੀ ਕਹਿੰਦੇ ਹੁੰਦੇ ਹਾਂ ਵੀ ਜਦੋਂ ਆਪਾਂ ਵੀਡੀਓ ਕਰਦੇ ਹਾਂ, ਕੋਠੀ ਬਣਦੀ ਦੀ ਵੀਡੀਓ ਕਰਦੇ ਹਾਂ, ਕੋਈ ਜ਼ਰੂਰੀ ਨਹੀਂ ਪਲਾਸਟਰ ਹੋਈ ਹੋਵੇ ਜਾਂ ਰੈਡੀ ਹੋਈ ਹੋਵੇ। ਆਪਣੇ ਹੁੰਦਾ ਵੀ ਭਰਾ ਕੋਈ ਨਕਸ਼ੇ ਦੇ ਵਿੱਚੋਂ ਵਧੀਆ ਚੀਜ਼ ਲੱਗੇ ਤਾਂ ਆਪਾਂ ਆਪਾਂ ਆਪਣੇ ਮਕਾਨ 'ਚ ਵੀ ਕਰ ਸਕਦੇ ਹੁੰਦੇ ਵੀ ਯਾਰ ਬਾਈ ਨੇ ਇੱਥੇ ਵਧੀਆ ਤਰੀਕੇ ਨਾਲ ਰਸੋਈ ਕਿਤੇ ਜਿਵੇਂ ਇੱਥੇ ਹੋਰ ਕਿਤੇ ਲੈ ਗਿਆ ਬਾਈ, ਵੀ ਉੱਦਾਂ ਆਪਾਂ ਕਰ ਸਕਦੇ ਹੁੰਦੇ। ਜੇ ਚੀਜ਼ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਭਰਾ ਮੇਰੇ। ਤੇ ਆਹ ਉੱਪਰ ਏਰੀਆ ਆ ਗਿਆ, ਇੱਧਰ ਪਰਦੀ ਵਗੈਰਾ ਲੱਗਣੀ ਹੈ ਜੀ ਸਾਰੀ, ਜਾਲੀ ਵਗੈਰਾ ਲੱਗ ਕੇ ਜਦੋਂ ਸੋ ਸਾਰੀ ਕੋਠੀ ਰੈਡੀ ਹੋ ਗਈ, ਪਲਾਸਟਰ ਹੋ ਗਈ ਤੇ ਰੰਗ ਵਗੈਰਾ ਹੋ ਗਈ, ਤਾਂ ਕੋਠੀ ਬਹੁਤ ਸੋਹਣੀ ਲੱਗਣੀ ਹੈ। ਬਾਹਰੋਂ ਲੁੱਕ ਹੀ ਦੱਸੀ ਜਾਂਦੀ ਹੈ ਕੋਠੀ ਦੀ। ਤੇ ਬਾਈ ਜੇ ਤੁਸੀਂ ਵੀ ਕੋਠੀ ਬਣਾਉਣਾ ਚਾਹੁੰਦੇ ਤਾਂ ਨੰਬਰ ਮੈਂਸ਼ਨ ਕਰਾਂਗੇ ਭਰਾ ਹੋਰਾਂ ਦਾ, ਤਾਂ ਇਹਨਾਂ ਤੋਂ ਬਣਵਾ ਸਕਦੇ ਹੋ। ਠੇਕੇਦਾਰ ਸਾਹਿਬ ਦਾ ਨੰਬਰ ਦੇਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਜ਼ਰੂਰ, ਪੇਜ ਨੂੰ ਜ਼ਰੂਰ ਫੋਲੋ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।